ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰ ਕੋਲੇ, ਤਾਂ ਆਓ ਵੀਰ ਜੀ ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ। ਹਾਂਜੀ, ਵਧੀਆ ਵੀਰ ਜੀ ਸਰ।
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਹਾਂਜੀ, ਨਾਮ ਮੇਰਾ ਪ੍ਰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ,
ਮੋਬਾਈਲ ਨੰਬਰ ਹੈਗਾ 9872490858।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਦੋ ਵੈੜਾਂ ਆ ਗਈਆਂ ਅੱਜ।
ਤਾਂ ਵੀਰੇ ਦੋ ਵੈੜਾਂ ਆ ਗਈਆਂ ਕੋਲੇ? ਠੀਕ ਹੈ ਜੀ, ਦੋਵੇਂ ਚੰਗੀਆਂ ਹਨਾ, ਰੰਗ ਬਾਜ ਆ ਗਈਆਂ।
ਹਾਂਜੀ ਹਾਂਜੀ, ਦੋਵੇਂ ਹਾਂਜੀ ਰੰਗ ਬਾਜ।
ਤਾਂ ਇੱਕ ਸ਼ਾਹੀ ਵਾਲਾ ਆ ਗਈ ਵੀਰੇ, ਚੰਗੇ ਰਿਕਾਰਡ ਵਾਲੀ ਆ। ਤਾਂ ਆਪਣਾ ਫੋਨ ਨੰਬਰ ਵੀਰ ਜੀ ਦੱਸਿਓ ਕਰੇ।
ਹਾਂਜੀ, 9872490858।
ਠੀਕ ਆ, ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਹਾਂਜੀ ਹਾਂਜੀ।
ਆ ਇਹਦੇ ਬਾਰੇ ਦੱਸ ਦੀ ਪਹਿਲਾ ਨੰਬਰ ਵਾਲੇ।
ਇਹ ਵੀਰ ਜੀ ਇਹਦਾ ਬੱਚਾ ਨਹੀਂ ਹੈਗਾ ਤੇ ਇਹਦੇ ਥੱਲੇ ਦੁੱਧ 7 ਤੋਂ 8 ਕਿਲੋ ਜਿਹੜਾ ਆ ਹੈਗਾ ਇਸ ਟਾਈਮ ਤੇ।
ਹਾਂਜੀ, 7 ਕਿਲੋ ਤੋਂ 8 ਕਿਲੋ, 7 ਕਿਲੋ ਲਾ ਲਓ ਹਨਾ ਵੀਰੇ।
ਹਾਂਜੀ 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 ਹਾਂਜੀ। ਬਾਕੀ ਠੰਡੀ ਠੁੰਡੀ ਬੜੀ ਆ, ਜਿੱਦਾਂ ਮਰਜੀ।
ਤਾਂ ਰੰਗ ਬਾਜ ਆ ਗਈ ਹਨਾ, ਐ ਚੰਗਾ ਸੋਹਣਾ ਥਣ ਆ ਗਿਆ ਹਨਾ।
ਹਾਂਜੀ, ਥਣ ਵਧੀਆ ਲੱਗਾ, ਬਾਕੀ ਵਧੀਆ ਠੰਡੀ ਸੀਲ ਜੇ।
ਠੀਕ ਹੈ, ਖੋਲੋ ਵੀਰੇ, ਤੋਰਾ ਵਿਖਾਈਏ।
ਹਾਂਜੀ
ਤਾਂ ਵੇਖੋ ਵੀਰਿਓ, 8 ਕਿਲੋ 7 ਕਿਲੋ ਵੀਰ ਦੁੱਧ ਦੱਸਦਾ, ਸੋਹਣੀ ਵੈੜ ਆ, 7 ਕਿਲੋ ਦੁੱਧ ਆ ਗਿਆ, ਰੰਗ ਬਾਜ ਵੈੜ ਆ ਗਈ ਵੀਰਿਓ। ਫੇਸ ਕੁਆਲਿਟੀ ਬਾਕੀ ਚੈੱਕ ਕਰ ਲਓ, ਸੋਹਣੀ ਵੈੜ ਆ। ਮਿਲਦੀ ਮੁਲਦੀ ਕਿਵੇਂ ਵੀਰੇ ਇਦਾਂ?
ਹਾਂ, ਇਦਾਂ ਰੱਸੀ ਪਾ ਕੇ, ਰੱਸੀ ਪਾ ਲਈ ਦੀ ਵੈਸੇ, ਇਦਾਂ ਡਰਦੀ ਕੋਈ ਨਹੀਂ ਹੈ, ਤੇ ਰੱਸੀ ਵਧੀਆ ਪਾ ਲਈ ਦੀ।
ਅੱਛਾ, ਰਸੀ ਠੀਕ ਹੈ ਜੀ, ਤਾਂ ਹੈ ਸੀਲ।
ਹਾਂਜੀ, ਠੀਕ ਹੈ।
ਠੀਕ ਹੈ, ਵੇਖੋ ਵੀਰੇ ਤੋਰਾ ਤਾਰਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ ਵੈੜ ਨੂੰ। ਤਾਂ 7 ਲੀਟਰ ਵੀਰ ਦੁੱਧ ਦੱਸਦਾ, ਸੋਹਣੇ ਲੇਵੇ ਦੀ ਮਾਲਕ ਆ।
ਬਾਕੀ ਚਾਲੂ ਚੂਲੂ ਬੜੀ ਆ।
ਠੀਕ ਹੈ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈੜ ਹੋ ਜੂ?
ਦੇ ਦਈਏ 20,000 ਦੀ।
20 ਦੀ। ਠੀਕ ਹੈ, ਕਰ ਦਿਓ ਮਾਨਤਨ ਵਿੱਚੋਂ, ਮਾਨਤਨ ਜਾਣ ਦਿਓ।
ਹਾਂਜੀ, ਚਲੋ 2000 ਕਰ ਦਿੰਦੇ ਆ, 18,000 ਦੀ, 18,000 ਦੀ ਦੇ ਦਾਂਗੇ।
18 ਦੀ। ਠੀਕ ਹੈ, ਤੇ ਵੇਖੋ ਵੀਰਿਓ ਚੈੱਕ ਕਰ ਲਓ, ਸੋਹਣੀ ਵੈੜ ਆ, ਗੁਲਾਬੀ ਥਣ ਆ ਗਿਆ, 7 ਲੀਟਰ ਦੁੱਧ ਆ।
ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਫੋਨ ਲਾ ਲਿਓ ਹਨਾ ਵੀਰੇ।
ਕੋਈ ਹਾਂਜੀ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ, ਖੁੱਲ੍ਹਾ ਮਾਨਤਾਨ ਕਰਾਂਗੇ।
18 ਚ ਚੱਲ ਯਾਰ ਹੀ ਹੋਰ ਛੱਡ ਦੇ ਯਾਰ, 17 ਦੀ।
ਹਾਂਜੀ, ਕਰਾਂਗੇ, ਕੋਈ ਗੱਲ ਨਹੀਂ। ਚਲੋ ਚਲੋ ਠੀਕ ਹੈ। ਹਾਂ ਹਾਂ, 17 ਦੇ ਕਰ ਦਾਂਗੇ, ਫੋਨ ਲਾਵੇ ਕੋਈ ਨਹੀਂ, ਦੇ ਦਾਂਗੇ।
ਬਾਕੀ ਕੋਈ ਫੋਨ ਲਾਵੇ ਹਨਾ।
ਹਾਂਜੀ, ਵੈੜ ਬਾਕੀ ਠੰਡੀ ਸੀਲ ਦਾ, ਰੰਗ ਬਾਹਰ ਆ, ਕੋਈ ਗੱਲ ਨਹੀਂ ਹੈ ਤੇ ਬਾਕੀ ਵਧੀਆ ਹੈਗਾ। ਹਾਂਜੀ,
ਠੀਕ ਹੈ ਵੀਰੇ। ਤਾਂ ਵੀਰਿਓ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨਤਨ ਹੋ ਜੂ।
ਮਾਨਤਾਨ।
ਠੀਕ ਹੈ ਵੀਰੇ। ਆ ਦੂਜੇ ਨੰਬਰ ਤੇ ਆ ਗਈ ਵੈੜ।
ਹਾਂਜੀ, ਇਹਦਾ ਇਹ ਬੱਚਾ ਤੇ ਵੱਛੀ ਜੋ, ਤੇ ਇਹਨੂੰ ਕੋਈ ਮਹੀਨੇ ਦੇ ਕਰੀਬ ਸੂਈ ਨੂੰ ਹੋਇਆ ਜੀ।
ਅੱਛਾ, ਇਹਦੀ ਵੱਛੀ ਆ ਗਈ, ਸਾਹੀਵਾਲ ਵੱਛੀ ਆ ਗਈ ਹੈ ਨਾ ਜੀ।
ਹਾਂ ਹਾਂਜੀ ਹਾਂਜੀ, ਇਹਦੇ ਥੱਲੇ 9 ਤੋਂ 10 ਲੀਟਰ ਜਿਹੜਾ ਦੁੱਧ ਆ ਇਸ ਟਾਈਮ ਤੇ ਹੈਗਾ ਆ, ਪੱਕਾ ਜਿਹੜਾ।
ਅੱਛਾ, 9 ਤੋਂ 10 ਲੀਟਰ ਹੈਗਾ।
ਹਾਂਜੀ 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 ਹਾਂਜੀ
ਠੀਕ ਹੈ, ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਇੱਕ ਵਾਰੀ ਥਣ ਲਾਗੇ ਤੋਂ ਚੈੱਕ ਕਰ ਲਓ, ਸੋਹਣਾ ਥਣ ਲੱਗਿਆ ਚਵਾਈ ਵਾਲਾ। ਤਾਂ ਵੀਰੇ ਕਿਦਾਂ ਵੱਡੇ ਪੱਲੇ 'ਚ ਆ ਗਈ ਇਹ ਹਨਾ, ਦੁੱਧ ਤਾਂ ਸੇਵਾ ਨਾਲ ਚੰਗਾ ਭਰਨ ਵਾਲੀ ਆ।
ਹਾਂਜੀ ਹਾਂਜੀ। ਇਹ ਤਾਂ ਮੂੰਹ ਵੀ ਛੇ ਦੰਦ ਜੋ ਜੇ, ਮੂੰਹ ਛੇ ਦੰਦ ਜੋ।
6 ਦੰਦ ਦਾ। ਤਾਂ ਵੇਖੋ ਵੀਰੇ ਧੋਣ ਵਾਲੀ ਕੱਦ ਕਾਠ, ਤੇ ਜੇ ਕੱਦ ਕਾਠ ਤਾਂ ਵੀਰੇ ਚਮਕ ਵੀ ਵਧੀਆ ਵੈੜ ਦੀ ਸੋਹਣੀ, ਤਾਂ ਥਣ ਵੀ ਬਹੁਤ ਵਧੀਆ ਲੱਗਿਆ।
ਉਹਦਾ ਕੈਮਰੇ ਨਾਲ ਡਰ ਜਾਂਦੀ ਆ।
ਬਿਲਕੁਲ। ਵੇਖੋ ਵੀਰੇ, ਬੱਚੇ ਦਾ ਪਸ਼ੂ ਜ਼ਿਆਦਾ ਕਰਦਾ ਸ਼ਾਹੀ ਵਾਲਾ।
ਬੱਚੇ ਬੱਚੇ ਦਾ ਜ਼ਿਆਦਾ ਕਰਦਾ।
ਠੀਕ ਹੈ।
ਵਧੀਆ ਤਾਂ ਚਵਾ ਚੂ ਵੀਰ ਜੀ।
ਚਵਾ ਬਹੁਤ ਵਧੀਆ ਪੋਲਾ ਜੀ, ਹਾਂਜੀ।
ਤਾਂ ਵੇਖੋ ਵੀਰੇ, ਸੇਵਾ ਕਰ ਲੋਗੇ, ਕਿੱਡੀ ਵੈੜ ਆ, ਦੁੱਧ ਤਾਂ ਚੰਗਾ ਭਰਨ ਵਾਲੀ ਆ।
ਹਾਂਜੀ,
ਥਣ ਬਹੁਤ ਸਪੈਸ਼ਲ ਲੱਗਿਆ, ਚੈੱਕ ਕਰੋ।
ਬਾਕੀ ਇਹ ਵੀ ਠੰਡੀ ਬੜੀ ਆ, ਰੱਸੀ ਪਾ ਕੇ ਤੇ ਕੋਈ।
ਠੀਕ ਹੈ ਜੀ। ਆਹ ਵੱਛੀ ਆ ਗਈ ਮਗਰ, ਹੈ ਨਾ ਜੀ?
ਹਾਂਜੀ, ਇਹ ਵੱਛੀ ਆ ਗਈ ਜੀ ਮਗਰ।
ਠੀਕ ਹੈ, ਤੇ ਵੇਖੋ ਵੀਰੇ, ਸੋਹਣੀ ਵੈੜ ਆ, ਸ਼ਾਹੀ ਆ।
ਥੋੜਾ ਵੱਛੀ ਦਾ ਜ਼ਿਆਦਾ ਕਰਦੀ ਆ, ਵੱਛੀਆਂ ਦੀ ਅੱਗੇ ਬੰਨ ਛੱਡੋ ਤੇ।
ਬਿਲਕੁਲ।
ਹਾਂਜੀ,
ਤਾਂ ਦੁੱਧ ਵੀ ਵੀਰੇ ਇਹਦਾ ਮਈਆਂ ਵਰਗਾ ਹੋਣਾ ਜਿੰਨਾ ਵੀ।
ਮੈਂ ਸੰਘਣਾ ਦੁੱਧ ਜੀ, ਹਾਂਜੀ, ਵਧੀਆ ਜੀ, ਹਾਂਜੀ।
ਠੀਕ ਹੈ। ਤੇ ਵੇਖੋ ਵੀਰੇ, ਪਿਓਰ ਸ਼ਾਹੀ ਵਾਲਾ ਐ ਧੁੰਨ ਵਾਲੀ ਆ ਗਈ ਆ। ਥਣ ਥੁਣ ਲੱਗ ਗਏ ਤਾਂ ਇੱਕ ਵਾਰੀ ਚੈੱਕ ਕਰ ਲਓ ਫਿਰ। ਤਾਂ ਗਾੜੀ ਵੀਰੇ ਤੁਹਾਡੇ ਸੇਵਾ ਦਾ ਦੁੱਧ, ਹਨਾ ਵੀਰੇ?
ਹਾਂਜੀ ਹਾਂਜੀ ਵੀਰ।
ਇਹੋ ਜਿਹਾ ਵੀਰੇ ਪਾਓਗੇ, ਵੱਡੀ ਵੈੜ ਆ, ਦੁੱਧ ਤਾਂ ਵੈੜ ਤਾਂ ਵੀਰੇ ਹੱਕ ਰੱਖਦੀ, ਚੰਗੇ ਰਿਕਾਰਡ ਵਾਲੀ ਆ, ਹਨਾ?
ਬਾਕੀ ਸਾਡੇ ਕੋਲ ਤੂੜੀ ਤਾੜੀ ਗਿੱਲੀ ਹੋ ਗਈ ਤੇ ਉਹੀ ਖਾਣ ਡੀਆਂ ਵਿਚਾਰੀਆਂ, ਥੋੜਾ ਜਿਹਾ ਚੰਗੀ ਸੇਵਾ ਹੋ ਜੂਗੀ, ਪੱਠੇ ਵੀ ਹੈਨੀ ਆ ਤੇ
ਬਿਲਕੁਲ। ਠੀਕ ਹੈ। ਵੇਖੋ ਵੀਰੇ, ਤੂੜੀ ਤਾੜੀ ਵੀਰ ਨੇ ਦੱਸਿਆ ਕਿ ਥੋੜਾ ਹੋਈ ਆ, ਗਿੱਲੀ ਗੱਲੀ ਹੋ ਗਈ, ਹਨਾ?
ਤੂੜੀ ਤਾੜੀ ਖਾ ਕੇ ਤੇ ਕਰਕੇ ਮੈਂ ਕਰ। ਹਾਂਜੀ, ਗਿੱਲੀ ਗਾਲੀ ਕਰਕੇ ਤੇ ਉਹਦੇ ਵਿੱਚ ਹੀ ਮਾੜਾ ਮੋਟਾ ਹਰਿਆ ਲਾ ਦਈਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆਹ ਤਾਂ ਦੁੱਧ ਦਾ ਵੀਰੇ ਗਾੜੀ ਪਾਏ ਦਾ, ਹਨਾ?
ਬਾਕੀ ਗਾੜੀ ਸੇਵਾ ਕੀਤੀ ਇਹਦਾ ਬਾਕੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਬਾਕੀ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਵੈੜ ਕਿੰਨੇ ਦੀ ਦੇ ਦੇਣੀ ਹੁਣ?
ਇਹਦਾ ਜਾਇਜ਼ ਹੀ ਕਰ ਦਾਂਗੇ।
ਇਹਦਾ ਜਾਇਜ਼ ਹੀ ਜਾਣਦੇ ਹੋ, ਹਨਾ ਜੀ?
ਹਾਂਜੀ, ਇਹਦਾ 30,000 ਮੁੱਲ ਕਰ ਦਿੰਦੇ ਆ, 30,000 ਕਰ ਦਿੰਦੇ ਆ।
ਇਹਦਾ ਮੁੱਲ ਕਿੰਨਾ? 30,000 ਜੀ। ਠੀਕ ਹੈ ਵੀਰੇ।
30,000 ਦੇ ਵਿੱਚੋਂ ਮਾਣ ਤਾਣ ਕਰਾਂਗੇ ਤੇ ਬਾਕੀ ਵੈੜ ਵੱਡੀ ਆ ਤੇ ਦੁੱਧ ਵੀ ਚੰਗਾ ਵਧੀਆ ਸੰਘਣਾ ਮੱਝਾਂ ਵਰਗਾ।
ਹਾਂਜੀ। ਨਹੀਂ, ਰੇਟ ਜਾਇਜ਼ ਆ ਵੀਰੇ, 30 ਮੰਗਣ ਨੂੰ ਭਾਵੇਂ 55 ਮੰਗ ਲਾ, ਉਹਦਾ ਕੀ ਆ, ਹੱਕ ਰੱਖਦੀ ਵੈੜ।
ਨਹੀਂ ਨਹੀਂ, ਰੇਟ ਜਾਇਜ਼ ਕੀਤਾ ਹੈ, ਜੋ ਮਰਜ਼ੀ। ਹਾਂਜੀ ਹਾਂਜੀ, ਹਾਂਜੀ, ਦੁੱਧ ਦੇ ਹਿਸਾਬ ਨਾਲ ਮੰਗ ਲਿਆ।
ਬਾਕੀ ਚਲੋ ਤੁਸੀਂ ਦੁੱਧ ਦੇ ਹਿਸਾਬ ਨਾਲ ਮੰਗ ਲਿਆ, ਹਨਾ, ਵੀ ਜਿੰਨਾ ਦੁੱਧ ਆ ਵੀਰੇ ਓਨਾ ਵਾ। ਬਾਕੀ ਵੀਰ ਜੀ ਨੇ ਦੱਸਿਆ ਕਿ ਥੋੜਾ ਸੇਵਾ ਸੂਵਾ ਦਾ ਚੱਕਰ ਆ।
ਬਿਲਕੁਲ ਬਿਲਕੁਲ, ਸੇਵਾ ਸੂਵਾ ਬਾਕੀ ਹਾਂਜੀ
ਬਾਕੀ ਚਲੋ ਕਿਹੜਾ ਵੀਰ ਸੇਵਾ ਸੂਵਾ ਚੰਗੀ ਕਰ ਲੂ, ਦੁੱਧ ਚ ਵਾਜੂ, ਹਨਾ ਵੀਰੇ?
ਹਾਂਜੀ ਹਾਂਜੀ,
ਠੀਕ ਆ ਜੀ। 30,000 ਦੀ ਹਾਂ ਨਾ,
30,000 ਦੀ ਮਾਣ ਤਾਣ ਚਲੋ ਕਰ ਦਾਂਗੇ ਉਹਦੇ ਵਿੱਚ।
ਕੋਈ ਫੋਨ ਲਾਵੇ
ਹਾਂਜੀ, ਫੋਨ ਲਾਵੇ ਕੋਈ ਜ਼ਰੂਰ ਤੇ ਕਰਾਂਗੇ ਕੋਈ ਨਹੀਂ ਮਾਣ ਤਾਣ।
ਤਾਂ ਵੀਰੇ ਕਿਦਾਂ ਕੋਈ ਜੋੜਾ ਪਾ ਲੂਗਾ ਨਾਲ ਵੈੜ, ਉਹ ਵੀ
ਤੇ ਕੋਈ ਗੱਲ ਨਹੀਂ, ਉਹ 'ਚ ਖੁੱਲ੍ਹਾ ਮਾਣ ਤਾਣ ਕਰ ਦਾਂਗੇ ਕੋਈ। ਹਾਂਜੀ ਹਾਂਜੀ, ਖੁੱਲ੍ਹਾ ਮਾਣ ਤਾਣ ਕਰਾਂਗੇ।
ਕਰ ਦਿਓ, ਹਨਾ? ਕੋਈ ਫੋਨ ਲਾਵੇ ਯਾਰ, ਹਨਾ?
ਹਾਂਜੀ ਹਾਂਜੀ, ਕੋਈ ਨਹੀਂ, ਲਾ ਲੇ ਫੋਨ ਇੱਕ ਵਾਰੀ ਜ਼ਰੂਰ ਲਾਵੇ ਜਿੰਨਾ ਵੀ ਹੈਗਾ ਨਾ, ਕਰਾਂਗੇ ਮਾਣ ਤਾਣ ਆਪਾਂ।
ਠੀਕ ਹੈ। ਤੇ ਵੇਖ ਲਿਖੋ ਵੀਰੇ, ਮਗਰ ਸ਼ਾਹੀ ਵਾਲੀ ਵੱਛੀ ਹੈ, ਤਾਂ ਸ਼ਾਹੀ ਵਾਲੀ ਵੈੜ ਆ। ਤਾਂ ਥਣ ਥੁਣ ਇੱਕ ਵਾਰੀ ਲਾਗੇ ਤੋਂ ਫਿਰ ਦੇਖ ਲਓ, ਸੋਹਣਾ ਥਣ ਲੱਗਿਆ, ਸੋਹਣੇ ਥਣ ਭਾਂਡੇ ਦੀ ਮਾਲਕ ਆ ਵੀਰੇ। ਇੱਕ ਥਣ ਥੋੜਾ ਜਿਹਾ ਛੋਟਾ ਰੱਖਦੀ ਮਗਰਲਾ, ਹਨਾ?
ਇਹ ਥੋੜਾ ਜਿਹਾ ਛੋਟਾ ਰੱਖਦੀ ਆ, ਬਾਕੀ ਦੁੱਧ ਦਾ ਫਰਕ ਨਹੀਂ ਹੈਗਾ, ਧਾਰਾਂ ਬਰਾਬਰ ਆ।
ਵੀ ਧਾਰਾਂ ਧੂਰਾਂ ਬਰਾਬਰ ਨੇ। ਠੀਕ ਹੈ ਜੀ।
ਹਾਂਜੀ, ਧਾਰਾਂ ਬਰਾਬਰ
ਬਾਕੀ ਚਲੋ ਵੀਰਾਂ ਨੂੰ ਬੇਨਤੀ ਹੁੰਦੀ ਹੈ ਹਰ ਵੀਡੀਓ 'ਚ ਕਿ ਵੀਰੇ ਤੁਸੀਂ ਆਪ ਦੀ ਚਵਾਈ ਕਰਨੀ ਆ, ਵੇਖ ਚਾ ਕੇ ਪਸ਼ੂ ਤੁਸੀਂ ਲੈਣਾ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਆ ਜੀ।
ਆਪਣੀ ਚਵਾਈ ਕਰਕੇ ਖੜਦੇ ਆ।
ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ, ਤਾਂ ਆਪ ਦੀ ਚਵਾਈ ਕਰੋ, ਪਾਸ ਕਰੋ। ਤਾਂ ਬਾਕੀ ਵੀਰੇ ਚੈੱਕ ਕਰ ਹੀ ਲਿਆ ਰੇਟ ਤੁਸੀਂ ਵੀਰ ਦਾ, ਇਹ 30,000 ਦੀ ਤਾਂ ਉਹ 17,000 ਦੀ, ਹਨਾ ਜੀ?
ਹਾਂਜੀ ਵੀਰ, ਮਾਨ ਤਾਨ ਖੁੱਲ੍ਹਾ ਕਰਦਾਂਗੇ।
ਤਾਂ ਮਾਣ ਤਾਣ ਖੁੱਲਾ ਜੋੜੇ 'ਚੋਂ, ਬਾਕੀ ਕੋਈ ਫੋਨ ਜ਼ਰੂਰ ਲਾ ਲੇ।
ਹਾਂਜੀ ਹਾਂਜੀ ਵੀਰ।
ਤਾਂ ਵੀਰਿਓ ਬਾਕੀ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਬੋਲਿਓ।
ਹਾਂਜੀ, ਨਾਮ ਮੇਰਾ ਪ੍ਰਦੀਪ ਸਿੰਘ ਆ, ਪਿੰਡ ਮੋਹਨ ਭੰਡਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਤੇ ਆਪਣਾ ਮੋਬਾਈਲ ਨੰਬਰ ਹੈਗਾ 9872490858।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।